ਹੈਰੋਇਨ ਸਪਲਾਈ ਕਰਨ ਜਾ ਰਹੀਆਂ ਦੋ ਸਹੇਲੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ ਇਹ ਕਾਰਵਾਈ ਉਸ ਵੇਲੇ ਹੋਈ ਜਦੋਂ ਪੁਲਿਸ ਨੇ ਇੱਕ ਬੱਸ ਤੋਂ ਉੱਤਰੀਆਂ ਦੋ ਲੜਕੀਆਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਮਹਿਲਾ ਸਟਾਫ ਦੀ ਮਦਦ ਨਾਲ ਹੋਈ ਤਲਾਸ਼ੀ 'ਚ 60 ਗ੍ਰਾਮ ਹੈਰੋਇਨ ਬਰਾਮਦ ਹੋਈ ਦੋਵੇਂ ਲੜਕੀਆਂ ਇੱਕ ਹਾਕਮ ਸਿੰਘ ਵਾਲਾ ਬਠਿੰਡਾ ਦੀ ਰਹਿਣ ਵਾਲੀ ਤੇ ਦੂਸਰੀ ਅਮਰਪ੍ਰੀਤ ਕੌਰ ਬਰਨਾਲਾ ਦੀ ਮੋਹਾਲੀ 'ਚ ਰਹਿ ਰਹੀਆਂ ਸੀ ਦੋਵੇਂ ਵਿਆਹੀਆਂ ਹੋਈਆਂ ਨੇ ਤੇ ਤਲਾਕਸ਼ੁਦਾ ਵੀ ਨੇ ਸ਼ੁਰੂਆਤੀ ਜਾਂਚ ਚ ਇਹ ਗੱਲ ਸਾਹਮਣੇ ਆਈ ਕਿ ਦੋਵੇਂ ਫਿਰੋਜ਼ਪੁਰ ਤੋਂ ਚੰਡੀਗੜ੍ਹ ਹੈਰੋਇਨ ਲੈ ਕੇ ਜਾ ਰਹੀਆਂ ਸਨ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਚ ਪੇਸ਼ ਕੀਤਾ ਅਤੇ 2 ਦਿਨਾਂ ਦਾ ਰਿਮਾਂਡ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਜੀ ਕਿ ਜੀ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਐਐਸਪੀ ਸਾਹਿਬ ਸਮਰਾਲਾ ਮੀਟਿੰਗ ਸੈਕਟਰ ਨੇ ਤੁਹਾਨੂੰ ਜੀ ਨੇ ਪੁਲਿਸ ਤੋਂ ਕੀ ਰਿਪੋਰਟ ਅਮਨੇ ਥਾਣਾ ਸਮਰਾਲਾ ਦੇ ਇੰਨਾ ਕਾਬੂ ਦੇ ਬਰਾਣੇ ਨਾਟਵਰਦੀ ਤੋਂ ਮਿਲੀਅਨ ਆਉਣ ਜਾਣ ਵਾਲੀਆਂ ਇੱਕ ਲਾਨੀ ਚੈੱਕ ਇਨ ਕਰ ਰਹੀ ਸੀ ਇੱਕ ਬੱਸ ਲੁਧਿਆਣੇ ਤੋਂ ਜੀਗਾ ਨੂੰ ਵੱਲ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉੱਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਦੇਖ ਕੇ ਥੋੜੇ ਜਿਹਾ ਤੇਜ਼ ਤੇਜ਼ ਚੱਲਣ ਲੱਗ ਪਏ ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥਾ ਜਾਂ ਕੋਈ ਗਲਤ ਚੀਜ਼ ਹੈ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਐਸਆਈ ਨਵੀਸ ਚੌਧਰੀ ਨੇ ਦੇ ਨਾਲ ਸਾਡੇ ਮਹਿਲਾ ਕਰਮਚਾਰੀ ਸੀ ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਵਾਲਾ ਡਿਸਟ੍ਰਿਕਟ ਮੋਢਾ ਨੇ ਰਹਿਣ ਵਾਲੇ ਸੀ ਦੂਸਰੀ ਕੁੜੀ ਲੜਕੀ ਸੀ ਅਮਰਪ੍ਰੀਤ ਕੌਰ ਉਹਦਾ ਆਪਣੇ ਸੇਕਵਾ ਰੋੜ ਪਰ ਨਾਲੇ ਵੀ ਰਹਿਣ ਵਾਲੀ ਸੀ ਉਹਨਾਂ ਦੇ ਤਲਾਸੀ ਨੇ ਦੋਨੋਂ ਕੋਲ 100 ਗ੍ਰਾਮ ਹੈਰੋਨ ਗ੍ਰਾਮ ਕੋਈ ਪੜਾਈ ਕਰਦੀ ਨਹੀਂ ਕੀ ਆ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੀ ਜਿਹੜੀ ਮੁੱਢਨੀ ਪੁੱਛ ਕੇ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇੱਥੇ ਕਮਰਾ ਲੈ ਕੇ ਮਹਾਲੀ ਰਹਿੰਦੀ ਰਹੇ ਦੇਖੋ ਉੱਥੇ ਗਲਤੀ ਕੰਮ ਕਰਦੀਆਂ ਨੇ ਤਦ ਕਰਦੀਆਂ ਨੇ ਹਰੋਨ ਤੇ ਇਹ ਜਿਹੜੀ ਨੇ ਆਪ ਜੀ ਸੇਹੀ ਨੇ ਦੁੱਨੋਂ ਆਪਾਂ ਤੁਸੀਂ ਆਪਣੇ ਚੀਨ ਦਾ ਮੀਲੀਮ ਲਾਪ ਇਹੀ ਆ ਜੀ ਇਧਰੋਂ ਫਰੋਜ਼ਪੁਰ ਸਾਈਡ ਵੱਲੋਂ ਹਰੋਨ ਨੂੰ ਲੈ ਕੇ ਆਉਣੀ ਇੱਥੇ ਡਿਗੜ ਵੱਲੋਂ ਕਿਤੇ ਵੇਚਣੀ ਹੈ ਪਰ ਮੁੱਢਲੀ ਗੱਲ ਜਾਇਆ ਸਾਹਮਣੇ ਕਿ ਜਿਹੜੇ ਆਪਾਂ ਡਾਕੂਲੇ ਕਰ ਲਈਏ ਕੰਮ ਕਰਦੇ ਨੇ ਕੀ ਇਹਨਾਂ ਦਾ ਬਿਲਕੁਲ ਜੀ ਸ਼ੌਂਕ ਵੀ ਪੂਰੇ ਕਰਦੀਆਂ ਨੇ ਤੇ ਪੈਸੇ ਵੀ ਕਮਾਉਂਦੀਆਂ ਨੇ ਜੀ ਹਾਂ ਜੀ ਇਹ ਦੋ ਲੜਕੀਆਂ ਆਪ ਵੀ ਹਰੋਨ ਵੀ ਵੀ ਆ ਨਹੀਂ ਕਿਹੜੀ ਚਾਰਾ ਦਾ ਮਾਮਲਾ ਅੱਜ ਇਹ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 75 ਐਨਵੀ ਸੈਕਟਰ ਥਾਣਾ ਪਿੰਡ ਸੋਰੀ ਥਾਣਾ ਸਮਰਾਲਾ ਦਰਜ ਕਰਕੇ ਕੱਤੀ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਡ ਵੀ ਕੋਈ ਨਾ ਜਿੱਦਣ ਜਾਂ ਕਨ ਮੈਰਿਡ ਨੇ ਮੈਂ ਦੋਰੀ ਕੁੜੀਆ ਮੈਰਿਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੋਇਆ ਹੈ ਫਲਾਪ ਹੋਇਆ ਹੈ ਸਹੀ ਹੈ ਮਾਮਲਾ ਦਰਜ ਅੱਜ ਇਹ ਮੋੜਲੀ ਪੁੱਛ ਕੇ ਚੱਲ ਰਹੀ ਆ ਔਰ ਕਾਰਨ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ ਕਿ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ